ਅਮ੍ਰਿਤਸਰ ਦੇ ਵਿੱਚੋਂ ਕੈਬਨਿਟ ਮੰਤਰੀ ਕੁਲਦੀਪ ਢਾਲੀਵਾਲ ਨੂੰ ਟਿਕਟ ਮਿਲੀ ਹੈ ਤੇ ਹੁਣ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਸਿਆਸਤ ਦੇ ਵਿੱਚ ਜਿਹੜਾ ਕਿ ਹਲਚਲ ਉੱਥੇ ਹੀ ਤੇਜ਼ ਹੋਈ ਹੋਈ ਹੈ ਤੇ ਵੱਡੇ ਧਮਾਕੇ ਜਿਹੜੇ ਕੀਤੇ ਜਾ ਰਹੇ ਨੇ ਤੇ ਮੰਤਰੀ ਕੁਲਦੀਪ ਢਾਲੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਭਾਜਪਾ ਤੇ ਫਾਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਸਭ ਤੋਂ ਵੱਡਾ ਮੁੱਦਾ ਹੈ ਤੇ ਭਾਜਪਾ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਰਹੀ ਤੇ ਜਾਣ ਬੁੱਝ ਕੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਦੇ ਵੱਲੋਂ ਜਿਹੜਾ ਕਿ ਸਾਨੂੰ ਅਨਾਜ ਜਿਹੜਾ ਕਿ ਸਾਡੇ ਲਈ ਉਗਾਇਆ ਜਾਂਦਾ ਆਂਦਾਤਾ ਇੱਕ ਕਿਸਾਨ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਦਾ ਪੱਖ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਢਾਲੀਵਾਲ ਦੇ ਵੱਲੋਂ ਲਿਆ ਗਿਆ ਹੈ ਤੇ ਦੂਜੇ ਪਾਸੇ ਭਾਜਪਾ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਉਹ ਵੀ ਸਾਦੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਕੈਬਨਿਟ ਮੰਤਰੀ ਕੁਲਦੀਪ ਢਾਲੀਵਾਲ ਦਾ ਹੋਰ ਕੀ ਕਹਿਣਾ ਅੱਜ ਦਾ ਮੇਰਾ ਲੋਨ ਨਿਕਲ ਗਿਆ ਜਦੋਂ ਤੁਸੀਂ ਆ ਕਣਕ ਦੇ ਸਿੱਟਿਆਂ ਦਾ ਗਲਦਸਤਾ ਦਿੱਤਾ ਸਾਲ ਇਹ ਨਹੀਂ ਕਿਹਾ ਸਾਰ ਜਿੱਦਣ ਅੰਨਦਾਤਾ ਦਾ ਸਟਾਸ ਲੈਵਲ ਦਾ ਹੋ ਗਿਆ ਜੇ ਸਰਕਾਰ ਦੇ ਇਸ ਲੈਵਲ ਦਾ ਸਟਾ ਕਰਤਾ ਸਾਰਾ ਸਰਕਾਰ ਕਾਬਜਾ ਬੋਜੂ ਕਿਉਂਕਿ ਅੰਨਦਾਤਾ ਜਿਹਦੇ ਸਾਰਾ ਦੇਸ਼ ਪਾਲਿਆ ਹੋਂਦ ਤੱਕ ਮੇਰਾ ਅੰਨਦਾਤਾ ਮੇਰਾ ਕਿਸਾਨ ਕبھی ਭੁੱਖਾ ਵੀ ਮਰਨਾ ਚਾਹੀਦਾ ਇਹਦੇ ਲਈ ਮਹਿਲਾ ਬੜਨੀ ਚਾਹੀਦੀ ਹੈ ਇਹਦੇ ਲਈ ਦੇਮ ਬੜਨਾ ਚਾਹੀਦਾ ਇਹਦੇ ਲਈ 24 ਘੰਟੇ ਬਿਜਲੀ ਬੜਨੀ ਚਾਹੀਦੀ ਹੈ ਇਹਦੇ ਲਈ 24 ਘੰਟੇ ਬੀਲੀਆ ਪਰਤੀ ਤੇ ਆਉਗੀ ਤੁਸੀਂ ਦੌਰ ਰੱਖੋ ਕਿੱਦਾਂ ਹੁੰਦੀ ਹੈ ਮੈਂ ਲੈ ਕੇ ਆਉਂਗਾ ਜਿਹੜੀ ਬਿਜਲੀ ਉਹ ਤੁਸੀਂ ਨਾ ਬੰਦ ਹੀ ਲਾਉਂਦੀ ਫਲ ਲਗਾ ਦੇ ਕੇ ਵੇਖੋ ਤੁਸੀਂ ਕੀ ਬਣਦੇ ਸਾਡਾ ਸਾਡਾ ਜਿੱਥੇ ਸਾਡਾ ਅੰਦਾਜ਼ ਤਾਂ ਸਾਡੇ ਬੱਚੇ ਬਾਹਰ ਕਿਉਂ ਜਾਣ ਸਾਡੇ ਗੰਨੇ ਦਾ ਰੇਟ ਸਹੀ ਹੋ ਜਾਏ ਸਾਨੂੰ ਐਮਐਸਪੀ ਮਿਲ ਜਾਵੇ ਸਾਨੂੰ ਸਬਜ਼ੀਆਂ ਦਾ ਰੇਟ ਸਹੀ ਮਿਲ ਜਾਣ ਸਾਡੂ ਦੁੱਧ ਦਾ ਰੇਟ ਸਹੀ ਮਿਲ ਜਾਵੇ ਤੇ ਸਾਡੇ ਬੱਚੇ ਕੈਨੇਡਾ ਮਿਲਕਾਂ ਕਿਉਂ ਜਾਣ ਦੀ ਉਹ ਇੱਥੇ ਆਪਣੇ ਵਟਨ ਪੈਸੇ ਵਟਨ ਇੱਥੇ ਆਪਣੇ ਰੋਜ਼ਨਾਹ ਜਾਈ ਕਾਲ ਇਹਦੇ ਨਾਲ ਦੀ ਤਰਤੀ ਕਿੱਥੇ ਆ ਇਹ ਸਭ ਤੋਂ ਤਗੜੀ ਤਰਤੀ ਆ ਜਿੱਥੇ ਆਪਾਂ ਰਹਿੰਦੇ ਹਾਂ ਸੋ ਤੁਸੀਂ ਬਹੁਤ ਵੱਡਾ ਗਲਦਸਤਾ ਦੇ ਕੇ ਇੱਕ ਵੱਡਾ ਜੁਮਿਆਂ ਦੀ ਮੈਨੂੰ ਦਿੱਤੀ ਆ ਤੁਹਾਡੀ ਕਿਰਪਾ ਨਾਲ ਜਿੱਦਣ ਲੋਕ ਸਭਾ ਦਾ ਗੇਟ ਲੰਘੇ ਇਹ ਕਮ ਹੋਣੀ ਕਹਦੇ ਹੋ ਜਿੱਦਣ ਗਏ ਲੋਕ ਸਭਾ ਸਾਰੇ ਅੱਜ ਹੀ ਰੱਖ ਲੈਣੇ ਨਾਲ ਲੈ ਕੇ ਜਾਊਂਗਾ ਗੇਟ ਤੇ ਉਦੋਂ ਨਾਲ ਲੈ ਕੇ ਜਾਊਂਗਾ ਕਿਹਾ ਮੇਲੇ ਕਿਸਾਨ ਦਾ ਗਲਦਸਤਾ ਇੱਕ ਕਿਸਾਨ ਦਾ ਗਲਦਸਤਾ ਜਿਹੜਾ ਜਦੋਂ ਉੱਥੇ ਬੋਲਾਂਗੇ ਪੂਰੀ ਦੁਨੀਆ ਦੇ ਪੰਜਾਬੀ ਦੇਖਣਗੇ ਇਹ ਨਾਲਿਆਂ ਲਓ ਤੁਸੀਂ ਖੁਸ਼ ਹੋਗੇ ਜੇ ਤੁਹਾਡਾ ਕੋਈ ਬੱਚਾ ਜਾ ਕੇ ਉੱਥੇ ਤੁਹਾਡੀ ਗੱਲ ਕਰ ਦੇਵੇ ਦੇਖੋ ਕੀ ਬਣਦਾ ਤੁਸੀਂ ਪਹਿਲਾਂ ਅਸੈਂਬਲੀ ਵੀ ਦੇਖਿਆ ਇੱਥੇ ਵੀ ਦੇਖੋਗੇ ਵੱਡਾ ਕੰਮ ਆ ਕਿਉਂਕਿ ਬੜੇ ਬੜੇ ਵੱਡੇ ਲੋਕ ਬੈਠੇ ਹੁੰਦੇ ਉੱਤੇ ਪਰ ਕੋਈ ਨਹੀਂ ਸਾਨੂੰ ਵੀ ਮਾਵਾਜ ਨੇ ਬਾਬਾ ਬੁੱਢਾ ਸਾਹਿਬ ਸਾਡੇ ਨਾਲ ਆ ਸਰ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਆ ਬਾਬੇ ਬੁੱਢੇ ਤੋਂ ਕੋਈ ਵੱਡਾ ਨਹੀਂ ਬਾਕੀ ਸਭ ਜਿੱਦਾ ਥੱਲੇ ਆ ਇਸ ਕਰਕੇ ਅਸੀਂ ਉੱਥੇ ਵੀ ਆਪਣੇ ਲੋਕਾਂ ਦੀ ਆਪਣੇ ਕਿਸਾਨਾਂ ਦੀ ਆਪਣੇ ਮਿਹਤੀ ਨੌਜਵਾਨਾਂ ਦੀ ਲੜਾਈ ਜਰੀ ਲੜਾਂਗੇ ਅਜੇ ਰਜ਼ਾਵੀ ਦਰਿਆ ਤੋਂ ਪਾਰ ਤੇ ਪਾਕਿਸਤਾਨ ਦੇ ਕੰਢੇ ਦੇ ਉੱਤੇ ਆਪਣੇ ਪੇਟ ਖਾਰੇ ਆਪਣੇ ਬੱਚਿਆਂ ਦੇ ਪੇਟ ਖਾਰੇ ਆਪਣੀ ਖੇਤੀ ਦੇ ਪੇਟ ਖਾਰੇ ਮੀਟਿੰਗ ਕਰਦੇ ਆ ਪਹਿਲਾਂ ਤਾਂ ਜਿੰਨੇ ਤੁਸੀਂ ਇਹਦਾ ਪਿੰਡਾਂ ਵਾਲੇ ਦਰਿਆ ਤੋਂ ਪਾਸ ਜ਼ਮੀਨਾਂ ਵਾਲੇ ਕਿਸਾਨ ਵੀ来ਓ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਹਿਣੀਆਂ ਬੈਠ ਜਦੋਂ ਬਾਈ ਤੋਂ ਪਹਿਲਾਂ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀ ਪੂਰੇ ਪੰਜਾਬ 'ਚ ਕੰਪਲੇਨ ਕਰਦੇ ਸੀਗੇ ਉਦੋਂ ਵੀ ਮੈਂ ਲੋਕਾਂ ਨੂੰ ਕਹਿੰਦਾ ਸੀ ਕਿ ਯਾਰ ਤੁਸੀਂ ਜੇ ਵੋਟ ਬਉਣੀ ਆ ਤੁਹਾਨੂੰ ਵੋਟ ਦਾ ਅਰਥ ਪਤਾ ਹੋਣਾ ਚਾਹੀਦਾ ਹੈ ਕਿ ਕਿੰਨੀ ਕੀਮਤੀ ਹੈ ਅਸੀਂ ਅਮਰੀਕਾ ਦੇ ਵਿੱਚ ਵੋਟਾਂ ਪੈਂਦੀਆਂ ਦੇਖੀਆਂ ਕੈਨੇਡਾ ਦੇ ਵਿੱਚ ਦੇਖਿਆ ਇੱਕ ਵਾਰ ਮੈਂ ਕੈਨੇਡਾ ਦੇ ਵਿੱਚ ਮੇਰੇ ਇੱਕ ਦੋਸਤ ਚੀਮਾ ਜੀ ਐਮਐਲਏ ਖੜੇ ਉਹਦੇ ਨਾਲ ਮੈਂ ਪਹਚਾਰ ਕਰਦਾ ਸੀਗਾ ਉੱਥੇ ਜਿਹੜਾ ਉਮੀਦਵਾਰ ਆਉਂਦਾ ਉਹ ਜਦੋਂ ਉਮੀਦਵਾਰ ਆਉਂਦਾ ਮੀਟਿੰਗ ਕਰਦਾ ਉੱਥੇ ਇਦਾਂ ਮੀਟਿੰਗਾਂ ਨਹੀਂ ਹੁੰਦੀਆਂ ਛੋਟੇ ਛੋਟੇ ਹਾਲਾਂ ਦੇ ਵਿੱਚ ਵੱਡੀਆਂ-ਵੱਡੀਆਂ ਮੀਟਿੰਗਾਂ ਹੁੰਦੀਆਂ ਬਬੂ ਸਿੱਧੀ ਜੀ ਨੂੰ ਪਤਾ ਇਹਨਾਂ ਦੀ ਫੈਮਿਲੀ ਸਾਰੀ ਉੱਥੇ ਆ ਤੇ ਜਿਹੜਾ ਉਮੀਦਵਾਰ ਆਉਂਦਾ ਉਹ ਸਾਹਮਣੇ ਸਕਰੀਨ ਲਾਉਂਦਾ ਆਪਣੀ ਸਕਰੀਮ ਦੇ ਉੱਤੇ ਉਹ ਕਹਿੰਦਾ ਕਿ ਤੁਹਾਡੇ ਸ਼ਹਿਰ ਦੇ ਐਨੇ ਮੁੱਦੇ ਆ ਜੇ ਤੁਸੀਂ ਮੈਨੂੰ ਚੁਣੋਗੇ ਤੇ ਮੈਂ ਤੁਹਾਡੇ ਮੁੱਦੇ ਜਿਹੜੇ ਹੱਲ ਕਰ ਦੂੰਗਾ ਮੰਨ ਲਓ ਦੇਖਿਆ ਕਿ ਸ਼ਹਿਰ ਦੇ 40 ਮੁੱਦੇ ਨੇ ਮੈਂ ਹੱਲ ਕਰੂੰਗਾ ਉੱਥੇ 4 ਸਾਲ ਤੋਂ ਬਾਅਦ ਵੋਟਾਂ ਪੈਂਦੀਆਂ ਲੋਕ ਵੋਟਾਂ ਬੰਦੇ ਆ ਟਾਪ ਡਾਪ ਹੋ ਜਾਂਦਾ ਬੰਦਾ ਪਰ ਫਿਰ ਦੀਦੋ ਅਗਲੀ ਵੋਟਾਂ ਆਉਂਦੇਗੇ ਉਹੀ ਬੰਦਾ 4 ਸਾਲ ਬਾਅਦ ਆਉਂਦਾ ਉਹ ਆਪਣਾ ਫੇਰ ਉਹੀ ਸਕਰੀਨ ਲਾਉਂਦਾ ਉਹ ਕਹਿੰਦਾ ਵੀ ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਰਾਇਆ ਸੀਗਾ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਡੇ 40 ਮੁੱਦੇ ਆ ਮੈਂ 32 ਹੱਲ ਕਰਦੇ ਤਾਂ 8 ਨਹੀਂ ਹੱਲ ਹੋਏ ਜਿਹੜੇ 8 ਨਹੀਂ ਹੋਏ ਉਹਦੇ ਕਾਰਨ ਦੱਸਦਾ ਵੀ ਕਿਉਂ ਨਹੀਂ ਹੋਇਆ ਉਹ ਕਹਿੰਦਾ ਅੱਗੇ ਜੇ ਮੈਨੂੰ ਤੁਸੀਂ ਵੋਟਾਂ ਪਾ ਦੋਗੇ ਤੇ ਬਾਕੀ ਦੇ ਹੱਥ ਵੀ ਪੂਰੇ ਹੋ ਜਾਣਗੇ ਵੋਟ ਦਾ ਇੱਥੇ ਇੱਥੇ ਜਿਹੜਾ ਵੋਟ ਦਾ ਲੋਕਾਂ ਦੇ ਮਤਾਂ ਦਾ ਪੋਲੀਟੀਕਲ ਪਾਰਟੀਆਂ ਨੇ ਸਭ ਤੋਂ ਪੁੱਛਣਾ ਨਹੀਂ ਕੋਈ ਪੁੱਛਦਾ ਹੀ ਨਹੀਂ ਕਿ ਜਦ 5 ਸਾਲ ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ ਸੀ ਤੁਸੀਂ ਕੀ ਕੀਤਾ ਉੱਤੋਂ ਪਹਿਲਾਂ ਵੀ ਪਾਈਆਂ ਸੀ ਕੋਈ ਹੋਰੋਂ ਕੀ ਕੀਤਾ ਉਹਦੇ ਤੋਂ ਪਹਿਲਾਂ ਵੀ ਪਾਈਆਂ ਸੀ ਕੋਈ ਨਹੀਂ ਪੁੱਛਦਾ ਉਹੀ ਲੀਡਰ ਦੁਬਾਰਾ ਹੁੰਦੇ ਹੱਥ ਜੋੜਦੇ ਆ ਹਰ ਇੱਕ ਪਾਸੇ 1700 ਨਹੀਂ ਖੜ ਜਾਂਦੇ ਆ ਦੂਜੇ ਪਾਸੇ ਕੰਵੈਨਸਿੰਗੋ ਨਹੀਂ ਖੜ ਜਾਂਦੇ ਆ ਵੋਟਾਂ ਲੈ ਕੇ ਖੇਪ 50 ਸਾਲਾਂ ਬਾਅਦ ਜਿੱਤ ਜਾਂਦੇ ਇਹ ਤਾਂ ਸਭ ਤੁਹਾਡੀ ਜਾਂ ਸਾਡੀ ਕਿਸਮਤ ਚੰਗੀ ਸੀਗੀ ਕਿ ਇਸ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਸੀਗੀ ਅਰਵਿੰਦ ਕੇਰਿਵਾਲ ਜੀ ਨੇ ਪਾਰਟੀ ਬਣਾਉਣੀ ਹੀ ਭਗਵੰਤ ਮਾਨ ਜੀ ਨੇ ਪੰਜਾਬ ਚਗਵਾਈ ਕਰਦੀ ਸੀ ਇਹ ਜਿਹੜੇ ਖਾਨਦਾਨ ਨੇ ਪੀੜੀਦਰ ਪੀੜੀ ਲੋਕ ਤੁਰੇ ਹੁੰਦੇ ਆ ਦਾਦਾ ਮੰਤਰੀ ਹੀ ਪਪਾ ਐਮਪੀ ਸੀਗਾ ਅਤੇ ਐਮਐਲਏ ਸੀਗਾ ਹੁਣ ਕੁੜੀ ਆ ਹੁਣ ਫਲਾਣਾ ਆ ਇਹ ਪੀੜੀਦਰ ਪੀੜੀ ਕੰਮ ਤੁਲਿਆਉਂਦਾ ਸੀਗਾ ਇਹਦਾ ਮਾਨ ਨੇ ਇਹਦੇ ਮਾਸਟਰ ਵੀ ਦੱਸ ਸਕਦਾ ਮੁੰਡੇ ਨੇ ਪੰਜਾਬ ਚੋਂ ਕੰਮ ਖਤਮ ਕੀਤਾ ਨਹੀਂ ਤੇ ਉਹੋ ਹੀ ਖਾਂਡਾ ਨਾ ਆ ਜਾਂਦੇ ਬਾਦਲ ਕੇ ਸਿੱਧੂ ਕੇ ਬਾਜਵੇ ਬਲਾੜ ਉਹ ਹੀ ਪੰਛੀ ਖੰਡਾਂ ਤੇ ਕਾਲੀਆਂ ਦਾ ਰਾਜ ਚ ਕਾਂਗਰਸ ਦਾ ਉਹੀ ਆਈ ਦਿੰਦੇ ਸੀਗੇ ਇਹ ਤੇ ਮਾਨ ਨੇ ਆ ਕੇ ਖਤਮ ਕੀਤਾ ਤੁਹਾਡੇ ਜੋ ਆਏ ਅਸੀਂ ਤੁਹਾਡੇ ਜੋ ਆ ਛੁੜੇ ਹੀ ਬਾਜਾ ਸਾਹਿਬ ਬੋਲ ਕੇ ਗਏ ਉਹ ਮਿਲੋ ਗਏ ਤੁਸੀਂ ਵੀ ਇਹ ਇਸ਼ਾਰਾ ਸਮਝ ਗਏ ਸਭ ਇਸ ਪਾਰਟੀ ਜਹੀ ਕੰਮ ਕਰਦੇ ਆ ਜਿਸ ਪਾਰਟੀ ਦਾ ਕੌਮੀ ਕਮਿਸ਼ਨਰ ਮੋਦੀ ਨੇ ਦਰਦਿਆਂ ਜੇਲ੍ਹ ਦਿੱਤਾ ਜਿਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਭਗਵੰਤ ਮਾਨ ਸਾਡਾ ਉੱਥੇ ਪਰਿਵਾਰਵਾਦ ਵਾਲਾ ਕੋਈ ਸ਼ਬਦ ਦੀ ਯੂਜ਼ ਕੀਤਾ ਜਾ ਸਕਦਾ ਇਹ ਗੱਲ ਆਪਣੇ ਦਿਮਾਗ 'ਚ ਰੱਖੋ ਅਸ਼ਾਦਾ ਜਦੋਂ ਆਊਗਾ ਅਸ਼ਾਦਾ ਕੇ ਪਾਰਟੀ ਵੱਲ ਕਰਦੇ ਆਊਗਾ ਸਰ ਇਦਾਂ ਇਸ਼ਾਰੇ ਦੇਉਂਗੇ ਪਾਰਟੀ ਜੇ ਤੂੰ ਹੀ ਕਹਦਾਉਂਦਾ ਇਹ ਤਾਂ ਬੱਚਿਆਂ ਨੂੰ ਸਿੱਖਿਆ ਦੇ ਦੇਣਾ ਕਿ ਜਾਂ ਲੋਕ ਸੇਵਾ ਕਿੱਦਾਂ ਕਰਨੀ ਹੈ ਤੁਸੀਂ ਬਾਹਰਲੇ ਦੇਸ਼ਾਂ 'ਚ ਜਾਂਦੇ ਹੋ ਇਹ ਇੱਥੇ ਆ ਕੇ ਦੇਖੋ ਲੋਕਾਂ ਦਾ ਹਾਲ ਕੀ ਹੈ ਸਰਕੂ ਸੀਲੀ ਨਹੀਂ ਆਏ ਕੋਈ ਸ਼ੌਂਕ ਦੀਆਂ ਕੁਰਸੀ ਦਾ ਕੋਈ ਸ਼ੌਂਕ ਨਹੀਂ ਵੱਡੇ ਵੱਡੇ ਘਰਾਂ ਦਾ ਵੱਡੇ ਵੱਡੀਆਂ ਗੱਡੀਆਂ ਦਾ ਬਸ ਆਹ ਸ਼ੌਂਕ ਸੀਗਾ ਆਹ ਸਭ ਪੂਰੇ ਕਰਦੇ ਸਰ ਜਿਹੜੇ ਕੰਮ ਕਿਸੇ ਨੇ ਨਹੀਂ ਕੀਤੇ ਤੁਹਾਨੂੰ ਕਰਕੇ ਦਿਖਾਉਣੇ ਆਓ ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ ਕਿ ਕਾਹੀ ਕਦੀ ਵੋਟ ਪਾਈ ਸੀ